ਤੇ ਉਹ ਕੋਟਲੀ ਵਾਲਾ ਜਿਹੜਾ ਬੇਅੰਤ ਦਾ ਪੋਤਾ, ਉਹ ਕੋਈ ਚੰਗੀ ਗੱਲ ਕਰਕੇ ਗਿਆ? ਉਹਦੇ ਜੀਪੀ ਬਦਲ ਕੇ ਗਿਆ, ਉਹ ਕੋਈ ਚੰਗੀ ਗੱਲ ਕਰਕੇ ਗਿਆ? ਸਿਮਰਨਜੀਤ ਮਾਨ ਪਾਰਟੀ ਹੈ ਵਧੀਆ, ਐਡੀ ਬੜੀ ਉਹਨੇ ਨੌਕਰੀ ਛੱਡੀ, ਐਡੀ ਬੜੀ ਉਹਨੇ ਤਸੀਹੇ ਝੱਲੇ ਨੇ, ਜੇਲ੍ਹਾਂ ਕੱਟੀਆਂ ਨੇ। ਅਸੀਂ ਵੋਟਾਂ ਉਹਨੂੰ ਪਾਈਆਂ ਜੇਲ੍ਹਾਂ 'ਚ ਬੈਠੇ ਸੀ ਜਦ ਉਹ ਅਹ ਤੰਦਰਪਾਲ ਸੀ, ਪਤਾ ਨਹੀਂ ਉਹਦਾ ਮੈਂ ਨਾਂ ਭੁੱਲ ਗਿਆ, ਇਹ ਵੀ ਸੀ।
ਹੂੰ
ਅਸੀਂ ਇਹਨਾਂ ਨੂੰ ਵੋਟਾਂ ਪਾਈਆਂ, ਇਹ ਜੇਲ੍ਹ 'ਚ ਬੈਠੇ ਜਿਹਨੇ ਫਾਂਸੀ ਦਾ ਹੁਕਮ ਹੋਇਆ ਸੀ ਇਹਨਾਂ ਨੂੰ। ਕੋਈ ਜਿਹੜਾ ਵਧੀਆ ਹੋਊਗਾ ਅਸੀਂ ਉਹਨੂੰ ਚੁਣਾਂਗੇ, ਇਹ ਨਹੀਂ ਹੈਗੀ ਗੱਲ।
ਹੂੰ
ਹੁਣ ਇਹਨਾਂ ਨੇ ਜਿਹੜੀਆਂ ਪਾਰਟੀਆਂ ਬਦਲੀਆਂ ਨੇ, ਉਹਨਾਂ ਦੇ ਅਸੀਂ ਕੀ ਇਤਬਾਰ ਕਰਾਂਗੇ?
ਹੂੰ
ਹੁਣ ਮੋਦੀ ਨਾਲ ਚਲੇ ਗਏ, ਉਹਨਾਂ ਨੂੰ ਪਤਾ ਵੀ ਮੋਦੀ ਨੇ ਸਾਡੇ ਕੋਈ ਉਹ ਨਹੀਂ ਹੋਣੀ, ਲੱਖਾਂ ਹੀ ਕਰੋੜਾਂ ਅਰਬਾਂ ਹੀ ਰੁਪਈਏ ਇਹਨਾਂ ਨੇ ਘਪਲੇ ਕਰੇ ਹੋਏ ਆ। ਜੇ ਹੁਣ ਕਾਂਗਰਸ ਪਾਰਟੀ ਦੇ ਵਿੱਚ ਘਪਲੇ ਹੋਏ ਆ, ਇਹਨਾਂ ਨੂੰ ਇਹਨਾਂ ਨੂੰ ਤਾਂ ਆਪ ਸਮਝਣਾ ਚਾਹੀਦਾ। ਕੋਈ ਵਧੀਆ ਬੰਦਾ ਆਵੇ, ਅਸੀਂ ਪਾਵਾਂਗੇ ਵੋਟ, ਉਹਨੂੰ ਪਾਵਾਂਗੇ।
ਹੂੰ।
ਅਸੀਂ ਹਾਲੇ ਕੋਈ ਨਹੀਂ ਚੁਣਿਆ, ਨਾ ਅਸੀਂ ਚੁਣਨਾ।
ਸਭ ਦੀ ਗੱਲ ਸੁਣੇ,
ਇਹ ਤਾਂ ਹੁਣ ਪਟ- ਪਾਰਟੀ ਆਪਣੀ ਬਦਲਨੇ ਚਲੇ ਜਾਂਦੇ ਆ, ਅਸੀਂ ਆਪਣੇ ਫੇਰ ਰਹਿ ਜਾਂਦੇ ਆ। ਇਹ ਚੰਗੀਆਂ ਗੱਲਾਂ ਨਹੀਂ ਹੈਗੀਆਂ, ਸਾਡੇ ਕੋਈ ਚੰਗਾ ਨਹੀਂ ਬੰਦਾ।
ਲੋਕ ਸਭਾ ਦੀਆਂ ਵੋਟਾਂ ਦੇ ਵਿੱਚ ਤੁਸੀਂ ਕਿਹੜੀ ਪਾਰਟੀ ਚੁਣੋਗੇ ਜੀ?
ਦੇਖੋ ਜੀ, ਜਿਹੜਾ ਵਧੀਆ ਹੋਊਗਾ ਅਸੀਂ ਉਹਨੂੰ ਚੁਣਾਂਗੇ, ਇਹ ਨਹੀਂ ਹੈਗੀ ਗੱਲ।
ਹੂੰ
ਹੁਣ ਇਹਨਾਂ ਨੇ ਜਿਹੜੀਆਂ ਪਾਰਟੀਆਂ ਬਦਲੀਆਂ ਨੇ, ਉਹਨਾਂ ਦੇ ਅਸੀਂ ਕੀ ਇਤਬਾਰ ਕਰਾਂਗੇ?
ਹੂੰ ਹੂੰ
ਹੁਣ ਮੋਦੀ ਨਾਲ ਚਲੇ ਗਏ, ਉਹਨਾਂ ਨੂੰ ਪਤਾ ਵੀ ਮੋਦੀ ਨੇ ਸਾਡੇ ਕੋਈ ਉਹ ਨਹੀਂ ਹੋਣੀ, ਲੱਖਾਂ ਹੀ ਕਰੋੜਾਂ ਅਰਬਾਂ ਹੀ ਰੁਪਈਏ ਇਹਨਾਂ ਨੇ ਘਪਲੇ ਕਰੇ ਹੋਏ ਆ।
ਹੂੰ
ਗੱਦੀ ਉਹ ਕੋਟਲੀ ਵਾਲਾ ਜਿਹੜਾ ਬੇਅੰਤ ਦਾ ਪੋਤਾ, ਉਹ ਕੋਈ ਚੰਗੀ ਗੱਲ ਕਰਕੇ ਗਿਆ? ਉਹਦੇ ਜੀਪੀ ਬਦਲ ਕੇ ਗਿਆ, ਉਹ ਕੋਈ ਚੰਗੀ ਗੱਲ ਕਰਕੇ ਗਿਆ? ਠੀਕ ਹੈ, ਚਲੋ ਜੇ ਹੁਣ ਘਰ ਦੇ ਵਿੱਚ ਇੱਕ ਇੱਕ ਬੱਚਾ ਮਾੜਾ ਨਿਕਲ ਗਿਆ, ਕਿਆ ਉਹਨੂੰ ਅਸੀਂ ਘਰੋਂ ਕੱਢ ਦਾਂਗੇ?
ਹੂੰ
ਜੇ ਹੁਣ ਕਾਂਗਰਸ ਪਾਰਟੀ ਦੇ ਵਿੱਚ ਘਪਲੇ ਹੋਏ ਆ, ਇਹਨਾਂ ਨੂੰ ਇਹਨਾਂ ਨੂੰ ਤਾਂ ਆਪ ਸਮਝਣਾ ਚਾਹੀਦਾ। ਕੋਈ ਵਧੀਆ ਬੰਦਾ ਆਵੇ, ਅਸੀਂ ਪਾਵਾਂਗੇ ਵੋਟ, ਉਹਨੂੰ ਪਾਵਾਂਗੇ।
ਹੂੰ
ਅਸੀਂ ਹਾਲੇ ਕੋਈ ਨਹੀਂ ਚੁਣਿਆ, ਨਾ ਅਸੀਂ ਚੁਣਨਾ।
ਸਭ ਦੀ ਗੱਲ ਸੁਣੇ ਕੋਈ, ਕਿਸੇ ਦਾ ਕੰਮਕਾਰ ਜੋ ਵੀ ਹੈ ਮਾੜਾ ਮੋਟਾ ਕਰਾਵੇ, ਫੇਰ ਠੀਕ ਰਹਿੰਦਾ ਕੰਮ।
ਸਾਡੀ ਗੱਲ ਹੁਣੇ ਕੋਈ ਕੋਈ ਨਹੀਂ ਸੁਣਦਾ ਹੈਗਾ। ਹਾਂ, ਇਹ ਠੀਕ ਰਹਿੰਦਾ। ਹੁਣ ਇਹ ਇਹ ਦੇਖੋ ਜੀ, ਜਿੰਨੀਆਂ ਵੀ ਹੁਣ ਇਹ ਪਾਰਟੀਆਂ ਵੱਧਦੀਆਂ, ਅਸੀਂ ਇਹਨਾਂ ਨੂੰ ਚੰਗੇ ਬੰਦੇ ਨਹੀਂ ਸਮਝਦੇ।
ਅੱਛਾ ਜੀ।
ਜੇ ਜੇ ਜਿਹੜਾ ਹੁਣ ਸਾਡਾ ਜਿਹੜਾ ਬਾਪ ਆ, ਸਾਡਾ ਬਾਪ ਉਹੀ ਰਹਿਣਾ।
ਹੂੰ
ਜੇ ਹੁਣ ਅਸੀਂ ਕਾਂਗਰਸ ਨਾਲ ਰਲੇ ਹੋਏ ਸੀ, ਕਾਂਗਰਸ ਨਾਲ ਖੜੋ, ਚਾਹੇ ਉੱਥੇ ਕ- ਗਲਤ ਹੋ ਰਿਹਾ ਚਾਹੇ ਠੀਕ ਹੋ ਰਿਹਾ, ਉੱਥੇ ਸ- ਲੋਕਾਂ ਨੇ ਦੱਸਣਾ ਉਹ।
ਹੂੰ
ਇਹਦਾ ਹੁਣ ਪਟ- ਪਾਰਟੀ ਆਪਣੀ ਬਦਲਨੇ ਚਲੇ ਜਾਂਦੇ ਆ, ਅਸੀਂ ਉੱਕਣੇ ਫੇਰ ਰਹਿ ਜਾਂਦੇ ਆ। ਇਹ ਚੰਗੀਆਂ ਗੱਲਾਂ ਨਹੀਂ ਹੈਗੀਆਂ, ਸਾਡੇ ਕੋਈ ਚੰਗਾ ਨਹੀਂ ਬੰਦਾ, ਨਾ ਕੋਈ ਸੁਣਦਾ, ਨਾ ਕੋਈ ਉਹ ਕਰਦਾ। ਕਿਆ ਫਾਇਦਾ ਇਹ ਲੋਕਾਂ ਦਾ?
ਜਿਹੜੀ ਮਤਲਬ ਸਿਮਰਨਜੀਤ ਮਾਨ ਦੀ ਪਾਰਟੀ ਹੈ ਅਕਾਲੀ ਦਲ ਅੰਮ੍ਰਿਤਸਰ, ਉਹ- ਉਹਦੇ ਬਾਰੇ ਵਿਚਾਰ?
ਉਹ ਉਹ ਬ- ਉਹ ਉਹ ਬਹੁਤ ਵਧੀਆ ਪਾਰਟੀ ਆ, ਉਹ ਜਿੱਥੇ ਖੜੇ ਆ ਖੜੇ ਆ।
ਹੂੰ ਅੱਛਾ ਜੀ।
ਠੀਕ ਹੈ ਜੀ। ਹਾਂ, ਅਸੀਂ ਕਰਾਂਗੇ ਜੇ ਮਤਲਬ ਪਾਰਟੀ ਵਧੀਆ ਮਾਨ ਮਾਨ ਨਾਲ ਅਸੀਂ ਕਰਦੇ ਆ, ਕੋਈ ਗੱਲ ਨਹੀਂ, ਅਸੀਂ ਉਹ ਨਹੀਂ ਕਹਿੰਦੇ, ਮਾੜਾ ਵੀ ਨਹੀਂ ਕਹਿੰਦੇ।
ਹੂੰ
ਲੇਕਿਨ ਮਾ- ਜਿਹੜਾ ਸਿਮਰਨਜੀਤ ਮਾਨ ਆ, ਉਹ ਜਿੱਥੇ ਖੜਾ ਖੜਾ, ਉਹ ਉਹ ਨਹੀਂ ਹੈਗਾ, ਉਹ ਨਹੀਂ ਪਾਰਟੀ ਬਦਲਦਾ ਨਹੀਂ।
ਹੂੰ
ਚਾਹੇ ਉਹਦੇ ਬਥੇਰੀ ਐਡੀ ਬੜੀ ਉਹਨੇ ਨੌਕਰੀ ਛੱਡੀ, ਐਡੀ ਬੜੀ ਉਹਨੇ ਤਸੀਹੇ ਝੱਲੇ ਨੇ, ਜੇਲ੍ਹਾਂ ਕੱਟੀਆਂ ਨੇ। ਅਸੀਂ ਵੋਟਾਂ ਉਹਨੂੰ ਪਾਈਆਂ ਜੇਲ੍ਹਾਂ 'ਚ ਬੈਠੇ ਸੀ ਜਦ ਉਹ ਅਹ ਤੰਦਰਪਾਲ ਸੀ, ਪਤਾ ਨਹੀਂ ਉਹਦਾ ਮੈਂ ਨਾਂ ਭੁੱਲ ਗਿਆ, ਇਹ ਵੀ ਸੀ।
ਹੂੰ
ਅਸੀਂ ਇਹਨਾਂ ਨੂੰ ਵੋਟਾਂ ਪਾਈਆਂ, ਇਹ ਜੇਲ੍ਹ 'ਚ ਬੈਠੇ ਜਿਹਨੇ ਫਾਂਸੀ ਦਾ ਹੁਕਮ ਹੋਇਆ ਸੀ ਇਹਨਾਂ ਨੂੰ।
ਹੂੰ
ਜਦ ਹੀ ਅਸੀਂ ਜੁੜੇ ਜੁੜੇ ਹੋਏ ਵੀ ਮੰਨ ਲਓ ਸਾਡੇ ਘਰ ਦੇ ਵਿੱਚ ਅਸੀਂ ਵੋਟ ਪਾਉਂਦੇ ਹਾਂ, ਇਹਨੂੰ ਪਾਉਂਦੇ ਹਾਂ।
ਹੂੰ
ਅਸੀਂ ਕਾਂਗਰਸ ਨਾਲ ਵੀ ਜੁੜੇ ਹੋਏ ਤੇ, ਲੇਕਿਨ ਹੁਣ ਕਾਂਗਰਸ ਦਾ ਅਸੀਂ ਕੁਝ ਕਹਿ ਨਹੀਂ ਸਕਦੇ ਹੈਗੇ। ਆਹ ਚੱਕਰ ਆ।
ਜਿ- ਜਿਹੜਾ ਸਿਮਰਨਜੀਤ ਮਾਨ ਹੈ, ਉਹਦਾ ਹਰ ਵਾਰ ਇਹੀ ਰੋਸ ਹੁੰਦਾ ਹੈ ਵੀ ਜਿਹੜੀ ਸਿੱਖ ਕੌਮ ਹੈ ਮੇਰੇ ਨਾਲ ਖੜਦੀ ਨਹੀਂ।
ਦੇਖੋ ਜੀ, ਜਿਹੜੇ ਸਿੱਖ ਕੌਮ ਖੜਦੀ ਹੈਗੀ ਹੈ, ਜਿਹੜੇ ਹੁਣ ਕੱਚੇ ਆ ਉਹਨਾਂ ਨੇ ਤਾਂ ਖੜਨਾ ਨਹੀਂ।
ਹੂੰ ਹੂੰ
ਜਿਹੜੇ ਪੱਕੇ ਆ, ਜਿਹਨਾਂ ਨੂੰ ਪਤਾ ਵੀ ਇਹਨੇ ਕਿਆ ਕਰਿਆ, ਕੀ ਐਡਾ ਬੜਾ ਇਹਨਾਂ ਨੇ ਤਸੀਹੇ ਵੀ ਝੱਲੇ ਆ, ਉਹ ਵੀ ਕਰਿਆ, ਅਸੀਂ ਕਿਵੇਂ ਉਹਨੂੰ ਮਾੜਾ ਕਹਿ ਦਾਂਗੇ?
ਠੀਕ ਹੈ ਕਿ ਨਹੀਂ? ਜਿਹੜੀ ਜਿਹੜੀ ਪਾਰਟੀ ਹੈ ਸਿਮਰਨਜੀਤ ਮਾਨ ਪਾਰਟੀ ਹੈ ਵਧੀਆ।
ਹੂੰ।
ਹੁਣ ਜਿਹੜੇ ਆਪਣੇ ਅੱਜ ਇਹਨਾਂ ਨੇ ਕੱਢੀ ਆ ਰੈਲੀ ਕੱਢੀ ਹੈ ਜਿਹੜੀ ਬਾਦਲ ਸਾਹਿਬ ਨੇ, ਅਸੀਂ ਤਾਂ ਉਹਨੂੰ ਵੀ ਨਹੀਂ ਉਹ ਕਰਦੇ ਹੈਗੇ, ਕਿਉਂਕਿ ਉਹਨਾਂ ਨੇ ਕਿੱਡੇ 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 ਹੁਣ ਬਾਦਲ ਨੇ ਕਿੱਡੇ ਕਿੱਡੇ ਸਾਡੇ ਨਾਲ ਵਾਅਦੇ ਕਰੇ ਤੇ ਕੋਈ ਕੋਈ ਨਹੀਂ ਸਿਰੇ ਚੜਾਇਆ।
ਹਾਂ, ਬਾਦਲ ਸਾਹਿਬ ਨੇ ਰੈਲੀ ਕੱਢੀ ਹੈ। ਹੂੰ। ਹੂੰ।
ਠੀਕ ਹੈ ਕਿ ਨਹੀਂ? ਅਸੀਂ ਕਿਹਨੂੰ ਹਾਲੇ ਉਹ ਕਰ ਲਈਏ, ਹਾਲੇ ਕੁਛ ਨਹੀਂ ਅਸੀਂ ਕਹਿ ਸਕਦੇ। ਠੀਕ ਹੈ, ਪਾਰਟੀਆਂ ਜਿਹੜੀਆਂ ਵਧੀਆ ਖੜਨੀਆਂ ਅਸੀਂ ਕਰਾਂਗੇ, ਇਹ ਨਹੀਂ ਗੱਲ ਹੈਗੀ, ਵੋਟਾਂ ਪਾਵਾਂਗੇ ਅਸੀਂ, ਲੇਕਿਨ ਹਾਲੇ ਸਿਮਰਨਜੀਤ ਸਿੰਘ ਮਾਨ ਕੀ ਨਹੀਂ ਸਾਡਾ ਖਿਆਲ ਜਾਂਦਾ, ਇਹ ਨਹੀਂ ਹੈਗਾ ਵੀ ਜਾਂਦਾ ਨਹੀਂ, ਇਹ ਜਾਂਦਾ ਜਾਣੀ ਬਈ ਆ ਹੁਣ ਬਾਦਲ ਨੇ ਕੱਢੀ ਆ, ਇਹਨਾਂ ਨੇ ਹੁਣ ਹੋਰ ਕੋਈ ਕੱਢ ਲੂਗਾ, ਲੇਕਿਨ ਜੋ ਮਰਜ਼ੀ ਕਰੀ ਜਾਣ, ਅਸੀਂ ਨਹੀਂ ਇਹਨੂੰ ਉਹ ਕਰਦੇ।
ਅੱਛਾ ਜੀ। ਹੂੰ। ਹੂੰ।
ਤੇ ਅਸੀਂ ਜਾਣੀ ਜੁੜੇ ਹੋਏ ਅਸੀਂ ਕਾਂਗਰਸ ਨਾਲ, ਤੇ ਇਹ ਨਹੀਂ ਗੱਲ ਹੈਗੀ।
ਅੱਛਾ ਜੀ।
ਕਾਂਗਰਸ ਦਾ ਹੁਣ ਇਹਨਾਂ ਨੇ ਉਹ ਕਰਤੇ, ਕਾਂਗਰਸ ਵਾਲੇ ਨੇ ਵੀ ਆਪਣੇ ਉਹ ਕਰ ਲਏ, ਉਹ ਵੀ ਉੱਧਰ ਜਾ ਰਲੇ।
ਤੁਸੀਂ ਪਹਿਲਾਂ ਜਿਵੇਂ ਜੀਪੀ ਉਰੇ ਵਿਧਾਇਕ ਸੀ, ਉਹਦੇ ਨਾਲ ਜੁੜੇ ਹੋਏ ਸੀ?
ਜੁੜੇ ਹੋਏ ਸੀ। ਹਾਂ, ਤੇ ਆ ਹੁਣ ਹੈਪੀ ਬਣਾਇਆ ਜਾਂ ਤੇ ਇਹ ਉੱਧਰ ਜਾ ਰਲਿਆ, ਫੇਰ ਰਹਿ ਗਏ।
ਅੱਛਾ ਜੀ। ਹੂੰ।
ਨਹੀਂ ਐਤਕੀ ਜੀਪੀ ਨੇ ਬਣ ਜਾਣਾ ਸੀ ਜੇ ਨਾ ਬਦਲਦਾ ਉਹ ਪਾਰਟੀ।
ਅੱਛਾ ਜੀ।
ਹਾਂ,
ਤੁਸੀਂ ਕਹਿਣਾ ਚਾਹ ਰਹੇ ਹੋ ਵੀ ਜੇ ਕਾਂਗਰਸ 'ਚ ਰਹਿੰਦੇ ਤਾਂ ਜੀਪੀ ਪੱਕੇ ਬਣ ਜਾਂਦੇ।
ਪੱਕੇ ਸੀ, ਪੱਕੇ ਬਣ ਜਾਣੇ ਸੀ। ਆਹ ਸੀਟ ਕਾਂਗਰਸ ਦੀ ਹੈ, ਇਹ ਬਣ ਜਾਣਾ ਸੀ ਉਹਨਾਂ ਨੇ।
ਹਾਂਜੀ। ਠੀਕ।
ਹੁਣ ਬਾਕੀ ਦੇਖਦੇ ਆ ਕਿਆ ਬਣਦਾ।
ਠੀਕ ਹੈ। ਬਾਪੂ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਚਾਹੂੰਗਾ ਜੀ, ਅਸੀਂ ਤਾਂ ਦੱਸਾਂਗੇ ਹੁਣ ਮੌਕੇ ਤੇ ਲਿਹਾਜ਼ ਗੱਲ ਤੇ ਸਾਡੇ ਹੋ ਗਈ ਲੀਡਰ ਆਹ ਬਦਲਾ ਬਦਲੀ, ਇਹ ਕੋਈ ਕੰਮ ਨਹੀਂ ਕਰ ਰਹੇ, ਬਸ ਆਪਣਾ ਲੋਟ ਦੇਖਦਾ, ਉੱਧਰ ਵੜ ਜਾਂਦਾ ਕੋਈ ਉੱਧਰ ਵੜ ਜਾਂਦਾ।
ਅੱਛਾ ਜੀ। ਹੂੰ। ਜਿਵੇਂ ਲੀਡਰ ਸਿਆਣੇ ਹੋ ਗਏ, ਉਵੇਂ ਹੀ ਲੋਕ ਸਿਆਣੇ ਹੋ ਗਏ।
ਹਾਂ ਜੀ, ਹੁਣ ਕੋਈ ਭਰੋਸਾ ਨਹੀਂ ਰਿਹਾ ਹੈਗਾ ਮ- ਇਹਨਾਂ ਦੇ ਮਗਰ ਜਿੰਨਾ ਮਰਜ਼ੀ ਫਿਰੀ ਜਾਓ, ਇਹਨਾਂ ਦਾ ਕੋਈ ਪਤਾ ਨਹੀਂ ਕਿੱਧਰ ਚੱਕ ਕੇ ਤੁਰ ਪੈਣਾ ਇਹਨਾਂ।
ਅੱਛਾ ਜੀ। ਨਹੀਂ, ਜਿਹੜਾ ਆਪਣਾ ਸੁਖਬੀਰ ਬਾਦਲ ਜੀ ਸੀ, ਉਹ ਕਹਿੰਦੇ ਮੈਂ ਬਹੁਤ ਜ਼ਿਮੀਂਦਾਰਾਂ ਦਾ ਸਾਥ ਦਿੱਤਾ ਹੈ।
ਉਹ ਬਹੁਤਾ ਆਏ ਨਹੀਂ ਜੀ ਹੁਣ ਅਸੀਂ ਕਹਿੰਦੇ, ਉਹ ਤਾਂ ਤਾਂ ਕਹਿੰਦੇ ਹੁੰਦੇ ਲੀਡਰ ਤਾਂ ਵੀ ਅਸੀਂ ਐਂ ਕਰਤਾ ਐਂ ਕਰਤਾ, ਹੁਣ ਕਿਆ ਪਤਾ ਹੁਣ ਕਿਆ ਕਰ।
ਅੱਛਾ ਜੀ। ਹੂੰ। ਤੁਸੀਂ ਆਮ ਆਦਮੀ ਪਾਰਟੀ ਨੂੰ ਸਮਰਥਨ ਕਰਦੇ ਹੋ?
ਹਾਲੇ ਨਹੀਂ ਜੀ ਕਿਸੇ ਨੂੰ ਵੀ ਕਰਿਆ,
ਅੱਛਾ ਜੀ। ਮਤਲਬ ਇਸ ਵਾਰ ਭੇਤ ਨਹੀਂ ਦੇਣਾ।
ਐਤਕੀ ਨਹੀਂ ਭੇਜ ਦੇਣਾ।